ਨਮਸਕਾਰ, The Information ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਮਦਨ ਘੋੜੇਲਾ। ਤਸਵੀਰਾਂ ਡੀਸੀ ਆਫਿਸ ਦੇ ਬਾਹਰ ਦੀਆਂ ਹੈਗੀਆਂ ਨੇ, ਜਿੱਥੇ ਅੱਜ ਕਾਂਗਰਸ ਪਾਰਟੀ, ਸੌਰੀ, ਜ਼ਿਲ੍ਹਾ ਕਾਂਗਰਸ ਪਾਰਟੀ ਫਾਜ਼ਿਲਕਾ ਵੱਲੋਂ ਡੀਸੀ ਆਫਿਸ ਨੂੰ ਮੰਗ ਪੱਤਰ ਦਿੱਤਾ ਗਿਆ।
ਪ੍ਰਧਾਨ ਜੀ, ਤੁਹਾਨੂੰ ਪ੍ਰਧਾਨ ਜੀ ਅੰਦਰ ਗਏ ਚ ਨੇ।
ਮੰਗ ਪੱਤਰ ਸੌਂਪਿਆ ਗਿਆ। ਹਿੰਦੁਸਤਾਨ ਦੀ ਸਰਕਾਰ ਨੇ ਜੋ ਅਮਰੀਕਾ ਨਾਲ ਟ੍ਰੇਡ ਡੀਲ ਕੀਤੀ ਹੈ, ਉਹਦੇ ਖਿਲਾਫ ਆਰੋਪ ਹੈ ਕਿ Modi ਸਰਕਾਰ ਨੇ ਦੇਸ਼ ਦੇ ਕਿਸਾਨਾਂ ਨੂੰ ਅਮਰੀਕਾ ਦੇ ਹੱਥੋਂ ਵੇਚਤਾ ਹੈ। ਤਮਾਮ ਤਰ੍ਹਾਂ ਦੇ ਆਰੋਪ ਅੱਜ ਫਾਜ਼ਿਲਕਾ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਪ੍ਰਧਾਨ ਹਰਪ੍ਰੀਤ ਸਿੰਘ ਅਤੇ ਹੋਰ ਸੀਨੀਅਰ ਲੀਡਰਾਂ ਨੇ ਲਗਾਏ। ਆਓ, ਇਸ ਮੌਕੇ ਤੇ ਲੀਡਰਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਹੁਕਮਾਂ ਅਨੁਸਾਰ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਅਮਰੀਕਾ ਨਾਲ ਡੀਲ ਸਾਈਨ ਕੀਤੀ ਹੈ ਬੀਜੇਪੀ ਸਰਕਾਰ ਨੇ, ਉਹਦੇ ਖਿਲਾਫ ਮੈਮੋਰੈਂਡਮ ਦੇਣ ਲਈ ਅੱਜ ਅਸੀਂ ਡੀਸੀ ਆਫਿਸ ਆਏ ਹਾਂ। ਔਰ ਸਾਰੇ ਜ਼ਿਲ੍ਹੇ ਦੀ ਜਿੰਨੀ ਲੀਡਰਸ਼ਿਪ ਹੈ ਸੀਨੀਅਰ, ਹੰਸਰਾਜ ਜੋਸਨ ਜੀ ਐਕਸ ਮਿਨਿਸਟਰ ਖੜੇ ਹੈਗੇ ਆ, ਡਾਕਟਰ ਮਹਿੰਦਰ ਰਿਣਵਾ ਜੀ ਐਕਸ ਮਿਨਿਸਟਰ ਖੜੇ ਆ, ਰੂਬੀ ਗਿੱਲ ਜੀ ਖੜੇ ਆ, ਓਬੀਸੀ ਦੇ ਚੇਅਰਮੈਨ ਰਾਜਬਖਸ਼ ਕੰਬੋਜ ਜੀ ਖੜੇ ਆ, ਕੌਸ਼ਲ ਬੂਪ ਜੀ ਸਾਬਕਾ ਜ਼ਿਲ੍ਹਾ ਪ੍ਰਧਾਨ, ਸਮਰਬੀਰ ਸਿੰਘ ਜੀ ਸਿੱਧੂ ਖੜੇ ਹੈਗੇ ਆ। ਸਾਰੀ ਹੋਰ ਵੀ ਕਲੈਕਟਿਵ ਲੀਡਰਸ਼ਿਪ ਅੱਜ ਇੱਥੇ ਆਈ ਹੈ। ਦੇਖੋ, ਬੀਜੇਪੀ ਸਰਕਾਰ ਜਦੋਂ ਦੀ ਬਣੀ ਹੈ, ਇਹ ਅਮੀਰਾਂ ਤੇ ਧਨਾਢਾਂ ਦੀ ਪਾਰਟੀ ਰਹੀ ਹੈ। ਗਰੀਬ ਵਾਸਤੇ ਹਮੇਸ਼ਾ ਇਹਨਾਂ ਦੇ ਫੈਸਲੇ ਗਲਤ ਹੋਏ ਹੈ। ਚਾਹੇ ਮਨਰੇਗਾ ਦਾ ਸੱਠ ਚਾਲੀ ਦੀ ਰੇਸ਼ੋ ਕਰਨਾ, ਤਾਂ ਉਹ ਇੱਕ ਮਨਰੇਗਾ ਨੂੰ ਬੰਦ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਨੇ ਅਮਰੀਕਾ ਨਾਲ ਡੀਲ ਸਾਈਨ ਕਰ ਲਈ। ਉਹਦੇ ਨਾਲ ਹੁਣ ਜਦੋਂ ਬਾਹਰ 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 ਜਿਹੜੇ ਦੇਸ਼ਾਂ 'ਚ, ਅਮਰੀਕਾ ਦੇ ਵਿੱਚ ਹੈਵੀ ਸਬਸਿਡੀ ਸਬਸਿਡੀ ਦਿੰਦੀ ਹੈ ਗਵਰਨਮੈਂਟ, ਉੱਥੋਂ ਜਿਹੜੀ ਫਸਲ ਆਉਣੀ ਹੈ ਸਸਤੀ ਆਉਣੀ ਹੈ ਤੇ ਜਿਹੜਾ ਆਪਣਾ ਕਿਸਾਨ ਹੈ ਉਹ ਸਰਵਾਈਵ ਨਹੀਂ ਕਰ ਪਾਊਗਾ। ਚਾਹੇ ਦੁੱਧ ਜਿਹੜੀ ਮਿਲਕ ਦੀ ਇੰਡਸਟਰੀ ਹੈ ਉਹ ਅਫੈਕਟ ਹੋਊਗੀ, ਮੱਕੀ ਹੋਊ, ਸੋਇਆ ਹੋਊਗਾ, ਜਿਹੜਾ ਮੱਧ ਪ੍ਰਦੇਸ਼ 'ਚ ਸੋਇਆ ਬਹੁਤ ਹੁੰਦਾ ਆਪਣਾ ਵਰਲਡ ਕਲਾਸ ਹੁੰਦਾ, ਜਿਹੜਾ ਬਾਹਰੋਂ ਆਊਗਾ ਉਹਦੇ ਨਾਲ ਆਪਣਾ ਕਿਸਾਨ ਇਫੈਕਟ ਹੋਊਗਾ। ਤੇ ਕਿਸਾਨ ਇੱਥੇ ਛੋਟੇ ਜ਼ਿਮੀਂਦਾਰ ਹੈ ਬਹੁਤ ਪੰਜਾਬ ਦੇ ਵਿੱਚ, ਜਿਹੜਾ ਛੋਟਾ ਜ਼ਿਮੀਂਦਾਰ ਇਫੈਕਟ ਜ਼ਿਆਦਾ ਹੋਣਾ। ਅੱਗੇ ਇੱਥੇ ਨਾ ਗੈਂਗਸਟਰਵਾਦ ਹੈ, ਜਦੋਂ ਇਹ ਕਿਸਾਨੀ ਖਤਮ ਹੋ ਗਈ ਤਾਂ ਫਿਰ ਬੱਚੇ ਕਿੱਧਰ ਜਾਣਗੇ? ਬੱਚਿਆਂ ਨੂੰ ਕੋਈ ਜੌਬ ਤਾਂ ਇੱਥੇ ਮਿਲਦੀ ਨਹੀਂ, ਤਾਂ ਗਲਤ ਰਾਹਾਂ ਤੇ ਤੁਰਨ ਲਈ ਮਜਬੂਰ ਹੋ ਜਾਂਦੇ ਆ। ਇਹ ਬਹੁਤ ਧਿਆਨ ਦੇਣ ਵਾਲੀ ਗੱਲ ਹੈ। ਜਿਹੜੀਆਂ ਫਸਲਾਂ ਤੇ ਜਿਹੜੀ ਇਹ ਹੁਣ ਇਹ ਬਾਹਰੋਂ ਆਉਣਾ ਹੈਗਾ, ਜਿਹੜੀ ਡੀਲ ਸਾਈਨ ਹੋਈ ਹੈ, ਇਹਦੇ ਨਾਲ ਪੰਜਾਬ ਦਾ ਜਿਹੜਾ ਢਾਂਚਾ ਅਰਥਚਾਰਾ ਇਹ ਇਫੈਕਟ ਹੋਣਾ ਔਰ ਇਹਦਾ ਬਹੁਤ ਭਾਰੀ ਨੁਕਸਾਨ ਹੋਣਾ। ਇਸ ਲਈ ਅਸੀਂ ਮੈਮੋਰੈਂਡਮ ਦੇਣ ਆਏ ਹਾਂ ਤਾਂ ਕਿ ਇਹ ਡੀਲ ਨੂੰ ਕੈਂਸਲ ਕੀਤਾ ਜਾਵੇ, ਕਿਸਾਨੀ ਨੂੰ ਬਚਾਇਆ ਜਾਵੇ, ਬੱਚਿਆਂ ਨੂੰ ਬਚਾਇਆ ਜਾਵੇ, ਜਿਹੜੇ ਕਿ ਹੁਣ ਗਲਤ ਰਾਹਾਂ ਤੇ ਤੁਰ ਰਹੇ ਆ, ਕਿਉਂਕਿ ਉਹਨਾਂ ਨੂੰ ਨਾ ਤਾਂ ਨੌਕਰੀਆਂ ਮਿਲਦੀਆਂ ਔਰ ਨਾ ਹੀ ਇੱਥੇ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਮਿਲਦੀ ਹੈ। ਆਰਥਿਕ ਤੌਰ ਤੇ ਬਹੁਤ ਕਿਸਾਨ ਇਸ ਟਾਈਮ ਕਮਜ਼ੋਰ ਹੈ। ਇਸ ਲਈ ਅਸੀਂ ਇੱਥੇ ਸਾਰੀ ਲੀਡਰਸ਼ਿਪ ਪਹੁੰਚੇ।
ਸਰ, ਭਾਰਤੀ ਬਾਜ਼ਾਰ ਨੂੰ ਕਾਂਗਰਸ ਦੇ ਟਾਈਮ ਹੀ ਡਾਕਟਰ ਮਨਮੋਹਨ ਸਿੰਘ ਜੀ ਦੇ ਦੁਆਰਾ ਖੋਲ੍ਹਿਆ ਗਿਆ ਸੀਗਾ। ਹੁਣ ਔਰ ਜਿਹੜੀ ਡੀਲ ਹੋਈ ਹੈਗੀ ਹੈ, ਇਹ ਉਹਦੇ ਤਹਿਤ ਹੀ ਹੋਈ ਹੈਗੀ ਹੈ। ਬੀਜੇਪੀ ਦਾ ਇਹ ਆਰੋਪ ਹੈਗਾ ਕਿ ਜਦੋਂ Congress ਨੇ ਵਿਦੇਸ਼ੀ ਅ, ਕੰਪਨੀਆਂ ਵਾਸਤੇ ਬਾਜ਼ਾਰ ਖੋਲ੍ਹੇ ਸੀਗੇ, ਉਹ ਠੀਕ ਸੀ ਤੇ ਹੁਣ ਗਲਤ ਹੈਗਾ?
ਨਹੀਂ, ਇਹਨਾਂ ਨੇ ਦੇਖੋ, ਇਹਨਾਂ ਨੇ ਜਦੋਂ ਡੀਲ ਕੀਤੀ ਹੈ, ਉਹ ਡੀਲ ਦੇ ਜਿਹੜੇ ਤੱਥ ਆ ਉਹ ਤਾਂ ਲੋਕਾਂ ਸਾਹਮਣੇ ਲਿਆਂਦੇ ਨਹੀਂ। ਲੀਡਰਸ਼ਿਪ ਕਹੀ ਜਾਂਦੀ ਹੈ, ਰਾਹੁਲ ਗਾਂਧੀ ਜੀ ਕਹੀ ਜਾਂਦੇ ਵੀ ਇਹਦੀ ਡੀਲ ਦੇ ਵਿੱਚ ਕੀ ਤੁਸੀਂ ਤੈਅ ਕੀਤਾ, ਕੀ ਗੱਲਬਾਤ ਹੋਈ, ਉਹ ਤੁਸੀਂ ਦਿਖਾਓ। ਮਨਮੋਹਨ ਸਿੰਘ ਜੀ ਦੇ ਟਾਈਮ ਕਿਸਾਨੀ ਨੂੰ ਪ੍ਰੋਟੈਕਟ ਕੀਤਾ ਗਿਆ ਸੀ, ਕਿਸਾਨੀ ਦੇ ਅ, ਦਾ ਨੁਕਸਾਨ ਨਹੀਂ ਕੀਤਾ ਗਿਆ ਸੀ। ਜੋ ਡੀਲ ਹੋਈ ਸੀ ਉਹਦੇ ਦੇਖੋ, ਫੋਰਨ ਇਨਵੈਸਟਮੈਂਟ ਆਈ, ਇੰਡਸਟਰੀ ਆਈ ਹੈ, ਕਿਸਾਨੀ ਨੂੰ ਇੱਕ ਤਰਫ ਰੱਖਿਆ ਗਿਆ ਸੀ। ਇਹ ਡੀਲ ਬਿਲਕੁਲ ਅਲੱਗ ਇਹਨਾਂ ਨੇ ਕੀਤੀ ਹੈ। Modi ਜੀ ਨੇ ਦਬਾਅ ਹੇਠ ਆ ਕੇ, ਅਮਰੀਕਾ ਦੇ ਟਰੰਪ ਦੇ ਦਬਾਅ ਹੇਠ ਆ ਕੇ ਕੀਤੀ ਹੈ ਡੀਲ, ਔਰ ਇਹਦੇ ਵਿੱਚ ਕਿਸਾਨੀ ਨੂੰ ਡਾਇਰੈਕਟ ਲਾਸ ਹੋਣਾ।
ਇਸ ਡੀਲ ਦੇ ਜਿਹੜੇ ਰੂਲਸ ਨੇ ਸਰ, ਬਾਹਰ ਆ ਗਏ ਨੇ?
ਨਹੀਂ, ਹਾਲੇ ਤੱਕ ਕਲੀਅਰ ਹੈ ਨਹੀਂਗੇ, ਪਰ ਜਿੰਨੇ ਕੁ ਆਏ ਹੈ ਉਸ ਦੇ ਨਾਲ ਇਹ ਆਇਆ ਜੋ
ਸਰ, Congress ਪਾਰਟੀ ਫਿਰ ਕਿਸ ਆਧਾਰ ਤੇ ਜਦੋਂ ਜਦੋਂ ਬਾਹਰ ਨਹੀਂ ਆਏ ਰੂਲਸ ਹਾਲੇ, ਫਿਰ ਕਿਸ ਆਧਾਰ ਤੇ ਵਿਰੋਧ ਕਰ ਰਹੀ ਹੈ?
ਦੇਖੋ, ਦੇਖੋ। ਨਹੀਂ। ਨਹੀਂ, ਦੇਖੋ, ਬਾਹਰ ਜਿੰਨੇ ਕੁ ਹੈਗੇ ਆ ਉਹ ਡੀਲ ਦਾ ਜਿਹੜਾ ਪਤਾ ਲੱਗਿਆ ਹੈਗਾ, ਜਿਹੜੀ ਡੀਲ ਦੇ ਹੁਣ ਆਏ ਬਾਹਰ ਆਏ ਹੈਗੇ ਆ, ਬੀਜੇਪੀ ਨੇ ਤਾਂ ਦੱਸਿਆ ਨਹੀਂਗਾ, ਪਰ ਜਿਸ ਤਰ੍ਹਾਂ ਇਹਨਾਂ ਨੇ ਲੀਡਰਸ਼ਿਪ ਨੇ ਅੱਗੇ ਜਾ ਕੇ ਜਿਸ ਤਰ੍ਹਾਂ ਉਹਦੀ ਇਨਫੋਰਮੇਸ਼ਨ ਲੈ ਕੇ ਬਾਹਰੋਂ ਡੀਲ ਜਿਸ ਤਰ੍ਹਾਂ ਸਾਈਨ ਹੋਈ, ਬਾਹਰੋਂ ਸਾਰੀ ਇਨਫੋਰਮੇਸ਼ਨ ਆਈ, ਫਿਰ ਇੱਥੇ ਦੱਸਿਆ ਗਿਆ, ਫਿਰ ਉਸ ਦੇ ਨਾਲ ਜਦੋਂ ਡੀਲ ਦੇ ਜੋ ਹੁਣ ਤੱਥ ਸਾਹਮਣੇ ਆਏ ਆ, ਉਸ ਤੱਥ ਦੇ ਹਿਸਾਬ ਨਾਲ ਕਿਸਾਨੀ ਦਾ ਨੁਕਸਾਨ ਹੋਇਆ, ਤਾਂ ਹੀ ਅਸੀਂ ਮੈਮੋਰੈਂਡਮ ਦੇ ਰਹੇ ਹਾਂ।
ਜੀ ਸਰ, thank you.
ਹਾਂ।